ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਗਾਜਰਾਂ ਵਾਲੀ ਖੀਰ। ਗਜਰੇਲਾ ਤਾਂ ਸਰਦੀ ਸ਼ੁਰੂ ਹੁੰਦੇ ਹੀ ਸਭ ਦੇ ਘਰ 'ਚ ਬਣਨਾ ਸ਼ੁਰੂ ਹੋ ਜਾਂਦਾ ਹੈ, ਪਰ ਆਪਾਂ ਗਾਜਰਾਂ ਵਾਲੀ ਖੀਰ ਬਣਾਵਾਂਗੇ। ਮੇਰੇ ਤਰੀਕੇ ਦੇ ਨਾਲ ਬਣਾਇਓ, ਬਹੁਤ ਵਧੀਆ ਬਣੇਗੀ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਗਾਜਰਾਂ ਵਾਲੀ ਖੀਰ ਬਣਾਉਣ ਵਾਸਤੇ ਇੱਥੇ ਮੈਂ ਪੰਜ ਸੌ ਗ੍ਰਾਮ ਗਾਜਰਾਂ ਲੈ ਕੇ ਇਹਨਾਂ ਨੂੰ ਛਿੱਲ ਕੇ ਧੋ ਲਿੱਤਾ ਤੇ ਦੋਨੋਂ ਕਿਨਾਰਿਆਂ ਤੋਂ ਕੱਟ ਕੇ ਰੱਖ ਲਿੱਤਾ ਹੋਇਆ ਹੈ। ਤੇ ਨਾਲ ਹੀ ਇੱਥੇ ਮੈਂ ਸੱਤ ਅੱਠ ਕਾਜੂ ਵੀ ਲਏ ਨੇ ਤੇ ਕੌਲੀ ਦਾ ਚੌਥਾ ਹਿੱਸਾ ਮੈਂ ਇੱਥੇ ਖਿਚੜੀ ਵਾਲੇ ਚਾਵਲ, ਮਤਲਬ ਕਿ ਜਿਹੜੇ ਚਾਵਲ ਸਭ ਤੋਂ ਬਰੀਕ ਹੁੰਦੇ ਨੇ, ਉਹ ਵਾਲੇ ਚਾਵਲ ਲਏ ਨੇ ਮੈਂ ਇੱਥੇ। ਤੇ ਜਿਹੜੇ ਕਾਜੂ ਤੇ ਚਾਵਲ ਹੈਗੇ ਨੇ, ਇਹਨਾਂ ਨੂੰ ਭਿਓ ਕੇ ਰੱਖ ਲਵਾਂਗੇ ਤੇ ਗਾਜਰਾਂ ਨੂੰ ਵੀ ਕੱਦੂਕਸ ਨਾਲ ਕ੍ਰਸ਼ ਕਰ ਲਵਾਂਗੇ। ਪਹਿਲਾਂ ਆਪਾਂ ਕਾਜੂ ਭੇਵਾਂਗੇ ਤੇ ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਭੇ ਕੇ ਰੱਖ ਲਵਾਂਗੇ। ਤੇ ਚਾਵਲ ਮੈਂ ਭਿਓ ਕੇ ਰੱਖ ਲਿੱਤੇ ਨੇ, ਕਾਜੂ ਵੀ, ਤਾਂ ਜੋ ਇਹ ਨਰਮ ਹੋ ਜਾਣ। ਤੇ ਹੁਣ ਜਿਹੜੀਆਂ ਗਾਜਰਾਂ ਹੈਗੀਆਂ ਨੇ, ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਕੱਦੂਕਸ ਕਰਾਂਗੇ। ਜਿਹੜੀ ਮੋਟੀ ਵਾਲੀ ਸਾਈਡ ਹੁੰਦੀ ਹੈ, ਉੱਥੋਂ ਦੀ ਆਪਾਂ ਇਹਨਾਂ ਨੂੰ ਕੱਦੂਕਸ ਕਰਨਾ ਹੈ। ਗਾਜਰਾਂ ਸਾਰੀਆਂ ਹੀ ਮੈਂ ਇੱਥੇ ਕ੍ਰਸ਼ ਕਰਕੇ ਰੱਖ ਲਿੱਤੀਆਂ ਹੋਈਆਂ ਨੇ ਤੇ ਕੜਾਈ ਦੇ ਵਿੱਚ ਹੁਣ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ। ਜਿਹੜੀ ਗਾਜਰਾਂ ਵਾਲੀ ਖੀਰ ਹੈਗੀ, ਇਹਦੇ ਵਿੱਚ ਬਹੁਤ ਜ਼ਿਆਦਾ ਦੇਸੀ ਘਿਓ ਨਹੀਂ ਪੈਂਦਾ, ਸਿਰਫ ਇੱਕ ਚਮਚ ਦੇਸੀ ਘਿਓ ਦਾ ਹੀ ਇੱਥੇ ਮੈਂ ਇਸਤੇਮਾਲ ਕੀਤਾ ਹੈ। ਤੇ ਜਿਵੇਂ ਹੀ ਦੇਸੀ ਘਿਓ ਮੈਲਟ ਹੋ ਗਿਆ ਤੇ ਇਸ ਦੇ ਵਿੱਚ ਮੈਂ ਸਾਰੀਆਂ ਇਹ ਕ੍ਰਸ਼ ਕੀਤੀਆਂ ਗਾਜਰਾਂ ਪਾ ਦਿੱਤੀਆਂ ਨੇ। ਤੇ ਗਾਜਰਾਂ ਦੇਖੋ, ਇੱਥੇ ਮੈਂ ਸਾਰੀਆਂ ਪਾ ਦਿੱਤੀਆਂ ਨੇ ਤੇ ਹਾਈ ਫਲੇਮ ਦੇ ਉੱਪਰ ਹੁਣ ਇਹਨਾਂ ਸਾਰੀਆਂ ਗਾਜਰਾਂ ਨੂੰ ਭੁੰਨਣਾ ਹੈ। ਤੇ ਜਦੋਂ ਆਪਾਂ ਗਾਜਰਾਂ ਨੂੰ ਭੁੰਨਣਾ ਹੈ, ਬਸ ਖਾਸ ਗੱਲ ਦਾ ਇਹੀ ਧਿਆਨ ਰੱਖਣਾ ਹੈ ਕਿ ਵਿੱਚੋਂ ਦੀ ਇਹਨਾਂ ਨੂੰ ਆਪਾਂ ਹਿਲਾਣਾ ਬਿਲਕੁਲ ਵੀ ਨਹੀਂ ਛੱਡਣਾ। ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਸ ਦਾ ਕਲਰ ਸੰਤਰੀ ਜਿਹਾ ਨਹੀਂ ਹੋ ਜਾਂਦਾ। ਹਜੇ ਇਹ ਗਾਜਰਾਂ ਲਾਲ ਦਿਖ ਰਹੀਆਂ ਨੇ ਤੁਹਾਨੂੰ, ਜਦੋਂ ਪੂਰੀਆਂ ਸੰਤਰੀ ਹੋ ਜਾਣਗੀਆਂ ਉਦੋਂ ਜਿਹੜਾ ਗਾਜਰਾਂ ਦਾ ਪਾਣੀ ਹੈਗਾ ਉਹ ਵੀ ਸੁੱਕ ਜਾਏਗਾ ਤੇ ਜਿਹੜੀਆਂ ਗਾਜਰਾਂ ਹੈਗੀਆਂ ਨੇ ਉਹ ਵੀ ਨਰਮ ਹੋ ਜਾਣਗੀਆਂ। ਤੇ ਤੁਸੀਂ ਦੇਖੋ, ਇੱਥੇ ਗਾਜਰਾਂ ਦਾ ਕਲਰ ਜਿਹੜਾ ਹੈਗਾ ਚੇਂਜ ਹੋ ਚੁੱਕਾ ਹੋਇਆ ਤੇ ਸਾਰਾ ਮੋਇਸਚਰ, ਮਤਲਬ ਕਿ ਜਿੰਨਾ ਵੀ ਗਾਜਰਾਂ ਦੇ ਵਿੱਚ ਪਾਣੀ ਹੈਗਾ ਸੀ, ਉਹ ਵੀ ਸੁੱਕ ਗਿਆ ਹੋਇਆ ਤੇ ਗਾਜਰਾਂ ਵੀ ਜਿਹੜੀਆਂ ਹੈਗੀਆਂ ਨੇ ਨਰਮ ਹੋ ਗਈਆਂ ਹੋਈਆਂ ਨੇ। ਤੇ ਹਾਈ ਫਲੇਮ ਤੇ ਹੀ ਆਪਾਂ ਇਹ ਜਿਹੜੀਆਂ ਇਹ ਗਾਜਰਾਂ ਹੈਗੀਆਂ ਨੇ ਪਕਾਈਆਂ ਨੇ, ਇਹਨਾਂ ਨੂੰ ਨਰਮ ਕੀਤਾ ਹੈ। ਗਾਜਰਾਂ ਬਹੁਤ ਵਧੀਆ ਤਰੀਕੇ ਦੇ ਨਾਲ ਸੌਫਟ ਹੋ ਗਈਆਂ ਹੋਈਆਂ ਨੇ। ਤੇ ਹੁਣ ਇਹਨਾਂ ਗਾਜਰਾਂ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਚਾਵਲ, ਜਿਹੜੇ ਕਿ ਭਿਉਂ ਕੇ ਰੱਖੇ ਹੋਏ ਨੇ। ਸਾਰੇ ਚਾਵਲ ਇਸ ਦੇ ਵਿੱਚ ਪਾ ਦੇਵਾਂਗੇ ਤੇ ਬਸ ਥੋੜੇ ਜਿਹੇ ਚਾਵਲ ਹੈਗੇ ਨੇ ਜਿਹੜੇ ਅਲੱਗ ਤੋਂ ਰੱਖਾਂਗੇ। ਇਹ ਮੈਂ ਬਾਅਦ ਵਿੱਚੋਂ ਦੱਸਾਂਗੀ ਇਹਨਾਂ ਚਾਵਲਾਂ ਦਾ ਆਪਾਂ ਕੀ ਕਰਨਾ ਹੈ, ਇਹ ਇਸ ਦੇ ਵਿੱਚ ਨਹੀਂ ਪਾਵਾਂਗੇ।
ਤੇ ਚਾਵਲ ਹੁਣ ਇੱਥੇ ਮੈਂ ਪਾ ਦਿੱਤੇ ਹੋਏ ਨੇ। ਚਾਵਲ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾ ਲੈਣਾ ਹੈ ਆਪਾਂ ਡੇਢ ਲੀਟਰ ਦੁੱਧ। ਤੇ ਤੁਸੀਂ ਦੇਖੋ, ਡੇਢ ਲੀਟਰ ਦੁੱਧ ਇੱਥੇ ਮੈਂ ਲਿਆ, ਫੁੱਲ ਫੈਟ ਦਾ ਦੁੱਧ ਲੈਣਾ। ਇਸ ਦੁੱਧ ਵਿੱਚੋਂ ਮੈਂ ਪੌਣਾ ਗਲਾਸ ਦੁੱਧ ਦਾ ਅਲੱਗ ਰੱਖ ਲਿੱਤਾ ਹੋਇਆ। ਬਾਕੀ ਦਾ ਦੁੱਧ ਆਪਾਂ ਇਸ ਦੇ ਵਿੱਚ ਪਾ ਦਿੱਤਾ ਹੈ। ਪੌਣਾ ਕੁ ਗਲਾਸ ਦੁੱਧ ਮੈਂ ਅਲੱਗ ਤੋਂ ਰੱਖਿਆ ਹੋਇਆ ਹੈ। ਇਸ ਦੁੱਧ ਦਾ ਵੀ ਇਸਤੇਮਾਲ ਆਪਾਂ ਬਾਅਦ ਵਿੱਚੋਂ ਕਰਾਂਗੇ। ਤੇ ਹੁਣ ਹਾਈ ਫਲੇਮ ਦੇ ਉੱਪਰ ਪਹਿਲਾਂ ਇੱਕ ਬੋਇਲ ਇਹਨੂੰ ਆਣ ਦਵਾਂਗੇ ਤੇ ਬੋਇਲ ਆਣ ਤੱਕ ਆਪਾਂ ਇਸ ਨੂੰ ਲਗਾਤਾਰ ਇਸੇ ਤਰੀਕੇ ਦੇ ਨਾਲ ਹਿਲਾਈ ਜਾਣਾ, ਤਾਂ ਜੋ ਜਿਹੜੀਆਂ ਗਾਜਰਾਂ ਹੈਗੀਆਂ ਨੇ ਉਹ ਤਲੇ ਦੇ ਨਾਲ ਨਾ ਲੱਗਣ। ਤੇ ਦੇਖੋ, ਬੋਇਲ ਆਣਾ ਸ਼ੁਰੂ ਹੋ ਗਿਆ ਹੋਇਆ ਤੇ ਲਗਾਤਾਰ ਮੈਂ ਇਸ ਨੂੰ ਹਿਲਾ ਲਿਆ ਹੋਇਆ ਸੀ। ਜਿਵੇਂ ਹੀ ਇੱਕ ਬੋਇਲ ਆਇਆ ਤਾਂ ਆਪਾਂ ਫਲੇਮ ਹੁਣ ਇੱਥੇ ਮੀਡੀਅਮ ਕਰ ਦਿੱਤੀ ਹੋਈ ਹੈ ਤੇ ਇਸ ਨੂੰ ਹੁਣ ਪੰਜ ਸੱਤ ਮਿੰਟ ਪਕਾਵਾਂਗੇ। ਬਹੁਤ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ, ਕਿਉਂਕਿ ਆਪਾਂ ਗਾਜਰਾਂ ਨੂੰ ਵੀ ਪਹਿਲਾਂ ਹੀ ਭੁੰਨ ਕੇ ਨਰਮ ਕਰ ਲਿੱਤਾ ਹੋਇਆ ਤੇ ਚਾਵਲ ਵੀ ਜਿਹੜੇ ਹੈਗੇ ਨੇ, ਆਪਾਂ ਬਿਲਕੁਲ ਟੋਟਾ ਵਾਲੇ ਚਾਵਲ ਲਏ ਨੇ, ਖਿਚੜੀ ਵਾਲੇ, ਉਹਨਾਂ ਨੂੰ ਵੀ ਭੇ ਲਿੱਤਾ ਸੀ, ਉਹ ਵੀ ਕਾਫੀ ਜ਼ਿਆਦਾ ਨਰਮ ਹੋ ਗਏ ਹੋਏ ਸੀ। ਇਸ ਲਈ ਇਹਨਾਂ ਦੋਨਾਂ ਚੀਜ਼ਾਂ ਨੂੰ ਪੱਕਣ ਦੇ ਵਿੱਚ ਟਾਈਮ ਨਹੀਂ ਲੱਗਣਾ, ਪੰਜ ਸੱਤ ਮਿੰਟ ਹੀ ਲੱਗਣੇ ਨੇ। ਤੇ ਵਿੱਚ ਵਿੱਚ ਦੀ ਆਪਾਂ ਇਸ ਨੂੰ ਹਿਲਾਉਂਦੇ ਰਹਿਣਾ ਤੇ ਕੜਾਈ ਦੇ ਨਾਲ ਨਾਲ ਜਿਵੇਂ ਜਿਹੜੀ ਮਲਾਈ ਲੱਗ ਰਹੀ ਏ ਉਹ ਵੀ ਉਤਾਰਦੇ ਜਾਣਾ। ਤੇ ਦੇਖੋ, ਦੁੱਧ ਜਿਹੜਾ ਹੈਗਾ ਥੋੜਾ ਜਿਹਾ ਅੱਗੇ ਨਾਲੋਂ ਸੁੱਕਣਾ ਸ਼ੁਰੂ ਹੋ ਗਿਆ ਹੋਇਆ। ਮੈਨੂੰ ਇੱਥੇ ਪੰਜ ਮਿੰਟ ਹੋ ਗਏ ਨੇ ਇਹਨੂੰ ਪਕਾਉਂਦੇ ਹੋਏ, ਦੋ ਮਿੰਟ ਹੋਰ ਪਕਾਵਾਂਗੇ ਇਹਨੂੰ। ਤੇ ਹੁਣ ਮੈਨੂੰ ਇੱਥੇ ਤਕਰੀਬਨ ਸੱਤ ਮਿੰਟ ਹੋ ਗਏ ਹੋਏ ਨੇ ਤੇ ਜਿਹੜਾ ਦੁੱਧ ਹੈਗਾ ਉਹ ਵੀ ਗਾੜਾ ਹੋ ਚੁੱਕਾ ਹੋਇਆ। ਇਹ ਖੀਰ ਬਹੁਤ ਹੀ ਜ਼ਿਆਦਾ ਹੈਲਦੀ ਵੀ ਹੁੰਦੀ ਏ ਤੇ ਟੇਸਟੀ ਵੀ ਹੁੰਦੀ ਏ। ਇੱਕ ਵਾਰੀ ਤੁਸੀਂ ਵੀ ਜ਼ਰੂਰ ਬਣਾਇਓ, ਇਹ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਏ। ਇਸ ਸਟੇਜ ਤੇ ਹੁਣ ਤੁਸੀਂ ਇੱਥੇ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ, ਪਰ ਮੈਂ ਇਲਾਇਚੀ ਦਾ ਪਾਊਡਰ ਨਹੀਂ ਪਾਵਾਂਗੀ। ਇਹ ਖੀਰ ਇਸੇ ਤਰੀਕੇ ਵੀ ਬਹੁਤ ਵਧੀਆ ਬਣੇਗੀ। ਤੇ ਜਿਹੜੇ ਚਾਵਲ ਆਪਾਂ ਬਚਾ ਕੇ ਰੱਖੇ ਹੋਏ ਸੀ, ਹੁਣ ਇਹਨਾਂ ਨੂੰ ਮਿਕਸੀ ਦੇ ਜਾਰ ਦੇ ਵਿੱਚ ਪਾ ਲਵਾਂਗੇ। ਥੋੜੇ ਜਿਹੇ ਚਾਵਲ ਆਪਾਂ ਇਸ ਲਈ ਬਚਾਏ ਹੋਏ ਸੀ, ਇਸ ਚਾਵਲਾਂ ਦੇ ਨਾਲ ਜਿਹੜੀ ਖੀਰ ਹੈਗੀ ਹੈ ਬਹੁਤ ਜਲਦੀ ਗਾੜੀ ਹੋ ਜਾਏਗੀ। ਤੇ ਕਾਜੂ ਆਪਾਂ ਇਸ ਲਈ ਪੀਸ ਕੇ ਪਾ ਰਹੇ ਹਾਂ ਵੀ ਜਦੋਂ ਕਾਜੂ ਪੀਸ ਕੇ ਪਾਈਏ ਤਾਂ ਫਿਰ ਖੀਰ ਦੇ ਵਿੱਚ ਮਿਲਕ ਪਾਊਡਰ ਵਾਲਾ ਜਾਂ ਖੋਏ ਵਾਲਾ ਫਲੇਵਰ ਆਂਦਾ ਹੈ। ਤੇ ਚੀਨੀ ਇਸ ਕਰਕੇ, ਮਤਲਬ ਕਿ ਖੰਡ ਜਿਹੜੀ ਹੈਗੀ ਆਪਾਂ ਇਸ ਕਰਕੇ ਪਾ ਰਹੇ ਹਾਂ, ਹੁਣ ਜੇ ਆਪਾਂ ਇਸ ਨੂੰ ਖੀਰ ਦੇ ਵਿੱਚ ਪਾ ਦਿੱਤਾ ਤਾਂ ਇਹ ਪਾਣੀ ਛੱਡ ਦੇਗੀ ਤੇ ਖੀਰ ਨੂੰ ਪੱਕਣ 'ਚ ਬਹੁਤ ਟਾਈਮ ਲੱਗ ਜਾਏਗਾ। ਤੇ ਨਾਲ ਹੀ ਪੌਣਾ ਗਲਾਸ ਇੱਥੇ ਦੁੱਧ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਪੀਸ ਲਵਾਂਗੇ।
ਦੇਖੋ, ਜੇ ਖੰਡ ਆਪਾਂ ਬਾਅਦ ਵਿੱਚੋਂ ਪਾਈ ਤਾਂ ਬੜਾ ਪਾਣੀ ਛੱਡ ਦਿੰਦਾ, ਫਿਰ ਦੁਬਾਰਾ ਤੋਂ ਖੀਰ ਨੂੰ ਗਾੜ੍ਹੇ ਕਰਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। ਤੇ ਇਸ ਤਰੀਕੇ ਦੇ ਨਾਲ ਦੇਖੋ ਖੰਡ ਵੀ ਪੀਸੀ ਗਈ ਏ, ਇਹ ਪਾਣੀ ਵੀ ਨਹੀਂ ਛੱਡੇਗੀ ਤੇ ਟਾਈਮ ਵੀ ਨਹੀਂ ਲੱਗੇਗਾ ਇਸ ਖੀਰ ਨੂੰ ਬਣਦੇ ਹੋਏ। ਇਹ ਖੀਰ ਜਿੰਨੀ ਜ਼ਿਆਦਾ ਸਵਾਦ ਤੇ ਹੈਲਦੀ ਏ, ਓਨੇ ਹੀ ਘੱਟ ਟਾਈਮ ਦੇ ਵਿੱਚ ਇਹ ਬਣ ਵੀ ਜਾਂਦੀ ਏ। ਤੇ ਸਾਰੀਆਂ ਚੀਜ਼ਾਂ ਇੱਥੇ ਦੇਖੋ ਪੀਸੀਆਂ ਗਈਆਂ ਨੇ। ਤੇ ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਆਪਾਂ ਇਸ ਖੀਰ ਦੇ ਵਿੱਚ ਪਾ ਦੇਵਾਂਗੇ। ਖੀਰ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਗਜਰੇਲਾ ਤਾਂ ਆਪਾਂ ਪੂਰੀ ਸਰਦੀ ਬਣਾਉਂਦੇ ਹੀ ਰਹਿੰਦੇ ਹਾਂ, ਇੱਕ ਵਾਰੀ ਇਹ ਵਾਲੀ ਗਾਜਰਾਂ ਵਾਲੀ ਖੀਰ ਵੀ ਬਣਾਇਓ, ਬਹੁਤ ਵਧੀਆ ਬਣੇਗੀ। ਤੇ ਹੁਣ ਪੀਸੀਆਂ ਹੋਈਆਂ ਸਾਰੀਆਂ ਚੀਜ਼ਾਂ ਦੇਖੋ ਮੈਂ ਇਸ ਦੇ ਵਿੱਚ ਪਾ ਦਿੱਤੀਆਂ ਨੇ ਤੇ ਫਲੇਮ ਮੀਡੀਅਮ ਟੂ ਹਾਈ ਰੱਖਾਂਗੇ। ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਦੋ ਤਿੰਨ ਮਿੰਟ ਲਈ ਪਕਾ ਲੈਣਾ ਹੈ। ਤੇ ਤੁਸੀਂ ਦੇਖੋ, ਦੋ ਤਿੰਨ ਮਿੰਟ ਲਈ ਇਸ ਨੂੰ ਮੈਂ ਲਗਾਤਾਰ ਹਿਲਾਉਂਦੇ ਹੋਏ ਪਕਾ ਰਹੀ ਹਾਂ। ਇਸ ਖੀਰ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਤੇ ਮੈਨੂੰ ਇਸ ਨੂੰ ਪਕਾਉਂਦੇ ਹੋਏ ਦੋ ਤਿੰਨ ਮਿੰਟ ਇੱਥੇ ਹੋ ਗਏ ਹੋਏ ਨੇ ਤੇ ਜਿਹੜੀ ਖੀਰ ਹੈਗੀ ਏ, ਇਹ ਵੀ ਅੱਗੇ ਨਾਲੋਂ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਹੋਈ ਏ। ਇਸੇ ਕਰਕੇ ਆਪਾਂ ਇਸ ਦੇ ਵਿੱਚ ਥੋੜ੍ਹੇ ਜਿਹੇ ਚਾਵਲ ਤੇ ਕਾਜੂ ਪੀਸ ਕੇ ਪਾਏ ਸੀ ਤਾਂ ਜੋ ਇਹ ਜਲਦੀ ਦੇ ਨਾਲ ਗਾੜ੍ਹੀ ਹੋ ਜਾਵੇ। ਤੇ ਖੀਰ ਦੇਖੋ ਇੱਥੇ ਗਾੜ੍ਹੀ ਵੀ ਹੋ ਗਈ ਹੋਈ ਹੈ ਅੱਗੇ ਨਾਲੋਂ ਤੇ ਬਹੁਤ ਹੀ ਵਧੀਆ ਇਸ ਚੋਂ ਖੁਸ਼ਬੂ ਵੀ ਆ ਰਹੀ ਹੈ। ਤੇ ਤਿੰਨ ਮਿੰਟ ਮੈਨੂੰ ਇੱਥੇ ਕੰਪਲੀਟ ਹੋ ਗਏ ਹੋਏ ਨੇ ਇਸ ਨੂੰ ਪਕਾਉਂਦੇ ਹੋਏ ਤੇ ਖੀਰ ਜਿਹੜੀ ਹੈਗੀ ਹੈ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਤੇ ਖੀਰ ਸਰਵ ਕਰਨ ਲੱਗੇ ਮੈਂ ਇਸ ਦੇ ਉੱਪਰ ਥੋੜ੍ਹੇ ਜਿਹੇ ਪਿਸਤਾ ਤੇ ਬਦਾਮ ਵੀ ਕੱਟ ਕੇ ਪਾਏ ਨੇ ਤਾਂ ਜੋ ਇਹ ਖਾਣ ਦੇ ਵਿੱਚ ਹੋਰ ਜ਼ਿਆਦਾ ਸਵਾਦ ਲੱਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਖੀਰ ਜਿਹੜੀ ਹੈਗੀ ਬਣ ਕੇ ਤਿਆਰ ਹੋ ਚੁੱਕੀ ਏ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।